ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਨੌਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਜੀਆਂ ਕਾ ਆਹਾਰ ਜੀ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਗੁਰਬਾਣੀ ਦੇ ਵਿੱਚ ਕੁਝ ਐਸੇ ਪ੍ਰਮਾਣ ਆਉਂਦੇ ਨੇ ਜਿਹਨੂੰ ਅਸੀਂ ਗਹਿਰਾਈ ਦੇ ਵਿੱਚ ਨਾ ਸਮਝੀਏ ਤੇ ਕਈ ਵਾਰੀ ਐਸਾ ਭੁਲੇਖਾ ਪੈਂਦਾ ਹੈ ਕਿ ਜਿੱਥੇ ਮਾਸ ਖਾਣ ਦੀ ਮਨਾਹੀ ਕੀਤੀ ਜਾ ਰਹੀ ਹੈ। ਕੁਝ ਸਮਝਣ ਦੇ ਵਿੱਚ ਫਰਕ ਹੁੰਦਾ ਹੈ, ਕੁਝ ਅਸੀਂ ਕਿਉਂਕਿ ਉਸ ਵਿਚਾਰਧਾਰਾ ਦੇ ਹੁੰਦੇ ਹਾਂ ਕਿ ਮਾਸ ਖਾਣਾ ਬਹੁਤ ਬੁਰਾਈ ਹੈ, ਸਾਨੂੰ ਜਨਮ ਤੋਂ ਸੰਸਕਾਰ ਉਹੋ ਜਿਹੇ ਮਿਲਦੇ ਨੇ, ਸਾਡੇ ਸਮਾਜ ਵਿੱਚੋਂ ਬ੍ਰਾਹਮਣੀ ਸੰਸਕਾਰ ਮਿਲੇ ਨੇ, ਅਸੀਂ ਅਰਥ ਕੱਢਦੇ ਵੀ ਹਾਂ ਜਾਣ ਬੁੱਝ ਕੇ ਵੀ, ਭਾਵੇਂ ਉਹ ਨਹੀਂ ਵੀ ਨਿਕਲਦੇ ਹੁੰਦੇ। ਪਰ ਕੁਝ ਇੱਕ ਪ੍ਰਮਾਣ ਐਸੇ ਨੇ ਗੁਰਬਾਣੀ ਦੇ ਵਿੱਚ ਜਿਹੜੇ ਬਿਲਕੁਲ ਸਪਸ਼ਟ ਨੇ, ਜਿਹਦੇ ਬਾਰੇ ਕੋਈ ਦੋ ਰਾਏ ਦੁਚਿੱਤੀ ਹੋ ਹੀ ਨਹੀਂ ਸਕਦੀ। ਜਦੋਂ ਐਸਾ ਵਿਵਾਦ ਹੋਵੇ ਤੇ ਚੰਗਾ ਹੁੰਦਾ ਕਿ ਅਸੀਂ ਜੋ ਸਪਸ਼ਟ ਪ੍ਰਮਾਣ ਨੇ ਉਹਨਾਂ ਨੂੰ ਸਮਝੀਏ, ਉਹਦੇ ਮੁਤਾਬਕ ਫਿਰ ਦੂਜਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਫਿਰ ਮਸਲਾ ਹੱਲ ਹੋ ਜਾਂਦਾ, ਸਮੱਸਿਆ ਫਿਰ ਖਤਮ ਹੋ ਜਾਂਦੀ ਹੈ। ਜਿਸ ਵੇਲੇ ਅਸੀਂ ਉਹਨਾਂ ਨੂੰ ਇੰਡੀਵਿਜੂਅਲ ਰੂਪ ਦੇ ਵਿੱਚ ਆਪਣੇ ਤਰੀਕੇ ਨਾਲ ਪੇਸ਼ ਕਰਨੇ ਆ, ਉੱਥੇ ਫਿਰ ਦੁਬਿਧਾ ਪੈਦਾ ਹੁੰਦੀ ਹੈ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਹੁਤ ਸਾਰੇ ਪ੍ਰਮਾਣ ਨੇ ਜਿੱਥੋਂ ਸਾਡੀ ਦੁਬਿਧਾ ਦੂਰ ਹੁੰਦੀ ਹੈ, ਲੇਕਿਨ ਦੋ ਸ਼ਲੋਕ ਨੇ ਗੁਰੂ ਨਾਨਕ ਸਾਹਿਬ ਦੇ ਉਚਾਰੇ ਹੋਏ ਆਪਣੇ, ਜਿੱਥੇ ਸਤਿਗੁਰੂ ਨੇ ਇਸੇ ਵਿਸ਼ੇ ਨੂੰ ਹੀ ਖਾਸ ਤੌਰ ਤੇ ਵਿਚਾਰਿਆ ਔਰ ਬੜੀ ਡੂੰਘਾਈ ਦੇ ਵਿੱਚ ਜਾ ਕੇ ਵਿਚਾਰਿਆ, ਸਾਰਾ ਭਰਮ ਜਾਲ ਤੋੜ ਦਿੱਤਾ। ਹਾਲਾਂਕਿ ਮੈਂ ਇੱਕ ਹੋਰ ਬੇਨਤੀ ਕਰਾਂ, ਜਿਨ੍ਹਾਂ ਨੇ ਮਨ ਦੇ ਵਿੱਚ ਵਸਾਇਆ ਹੋਇਆ ਨਾ, ਉਹ ਇਹਦੇ ਅਰਥ ਵੀ ਆਪਣੇ ਹਿਸਾਬ ਨਾਲ ਕੱਢੀ ਜਾਂਦੇ ਨੇ, ਜਿਹੜੇ ਨਿਕਲਦੇ ਹੀ ਨਹੀਂ ਪਰ ਕੱਢੀ ਜਾਂਦੇ ਨੇ, ਕਿਉਂਕਿ ਉਹਨਾਂ ਆਪਣੀ ਗੱਲ ਨੂੰ ਜਸਟੀਫਾਈ ਕਰਨਾ ਹੈ। ਗੁਰੂ ਦੀ ਗੱਲ ਨੂੰ ਨਹੀਂ ਸਮਝਣ ਦੀ ਕੋਸ਼ਿਸ਼ ਕਰਨੀ, ਆਪਣੀ ਜੋ ਵਿਚਾਰਧਾਰਾ ਹੈ ਉਹਨੂੰ ਪ੍ਰਮਾਣਿਕ ਕਰਨਾ ਹੈ, ਉਹਦੇ ਵਾਸਤੇ ਹੋਰ ਤਰ੍ਹਾਂ ਦੀਆਂ ਗੱਲਾਂ ਕਰ ਕਰਾ ਕੇ, ਕਹਾਣੀਆਂ ਪਾ ਕੇ। ਇਹ ਦੋ ਸ਼ਲੋਕ ਜਿਹੜੇ ਨੇ ਆਪਣੇ ਆਪ ਦੇ ਵਿੱਚ ਪੂਰਨ ਨੇ ਇਸ ਸਬਜੈਕਟ ਨੂੰ ਡਿਸਕਸ ਕਰਨ ਲਈ, ਔਰ ਜੇ ਇਹਨਾਂ ਦੋ ਸ਼ਲੋਕਾਂ ਨੂੰ ਸਮਝ ਲਿਆ ਜਾਏ ਤੇ ਸਾਰਾ ਭਰਮ ਜਾਲ ਇੱਕ ਵਾਰੀ ਟੁੱਟ ਜਾਏਗਾ।
ਸ਼ਲੋਕ ਦੋਨੋਂ ਵੱਡੇ ਸਾਈਜ਼ ਦੇ ਨੇ ਥੋੜ੍ਹੇ, ਲੇਕਿਨ ਦੂਜਾ ਸ਼ਲੋਕ ਤਾਂ ਬਹੁਤ ਵੱਡਾ ਹੈ। ਔਰ ਜਿਹੜਾ ਅਸੀਂ ਸਮਾਂ ਨਿਯਤ ਕੀਤਾ ਹੋਇਆ ਕਿ ਤਕਰੀਬਨ ਦਸ ਮਿੰਟ ਵਿਚਾਰ ਕਰੀਦੀ, ਇੱਕ ਅੱਧਾ ਮਿੰਟ ਉੱਪਰ ਵੀ ਹੋ ਸਕਦਾ, ਇੱਕ ਅੱਧਾ ਮਿੰਟ ਘੱਟ ਵੀ ਹੋ ਸਕਦਾ। ਦਸ ਮਿੰਟ ਦੀ ਵਿਚਾਰ ਰੋਜ਼ ਕਰੀਦੀ ਹੈ। ਉਹਦੇ ਵਿੱਚ ਦੋ ਤਾਂ ਕੀ, ਇੱਕ ਵੀ ਪੂਰਨ ਹੋਣਾ ਮੁਸ਼ਕਲ ਹੈ। ਅੱਜ ਵਾਲਾ ਪਹਿਲਾ ਜਿਹੜਾ ਉਹ ਥੋੜ੍ਹਾ ਜਿਹਾ ਛੋਟਾ ਹੈ, ਉਹਨੂੰ ਅੱਜ ਮੈਂ ਆਪ ਜੀ ਨਾਲ ਵਿਚਾਰਾਂਗਾ। ਦੂਸਰਾ ਸ਼ਲੋਕ ਜਿਹੜਾ ਹੈ ਉਹਨੂੰ ਸਾਨੂੰ ਦੋ ਭਾਗਾਂ 'ਚ ਵਿਚਾਰਨਾ ਪਏਗਾ, ਦੋ ਦਿਨ ਉਹਦੀ ਵਿਚਾਰ ਚੱਲੇਗੀ। ਮੈਂ ਹੋਰ ਸਮਾਂ ਅਜਾਈਂ ਨਾ ਕਰਾਂ। ਜਿਹੜਾ ਸ਼ਲੋਕ ਅੱਜ ਆਪ ਜੀ ਨਾਲ ਵਿਚਾਰਨਾ ਗੁਰੂ ਨਾਨਕ ਸਾਹਿਬ ਦਾ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰਾਂ ਸੌ ਉਨਾਹਠ ਇੱਕ ਦੋ ਅੱਠ ਨੌਂ ਪੇਜ ਦੇ ਉੱਤੇ ਸੁਸ਼ੋਭਿਤ ਹੈ। ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਪਹਿਲਾਂ ਮਾਸੋਂ ਨਿੰਮਿਆ ਮਾਸੈ ਅੰਦਰ ਵਾਸ, ਜੀਉ ਪਾਏ ਮਾਸ ਮੂੰਹ ਮਿਲਿਆ ਹੜ ਚਾਮ ਤਨ ਮਾਸ, ਮਾਸੋਂ ਬਾਹਰ ਕੱਢਿਆ ਮੰਮਾ ਮਾਸ ਗਿਰਾਸ, ਮੂੰਹ ਮਾਸੇ ਕਾ ਜੀਭ ਮਾਸੇ ਕੀ ਮਾਸੈ ਅੰਦਰ ਸਾਸ, ਵੱਡਾ ਹੁਆ ਵਿਆਹਿਆ ਘਰ ਲੈ ਆਇਆ ਮਾਸ, ਮਾਸੋਂ ਹੀ ਮਾਸ ਉਪਜੈ ਮਾਸੋਂ ਸਭੋ ਸਾਕ, ਸਤਿਗੁਰ ਮਿਲਿਆ ਹੁਕਮ ਬੁਝੀਐ ਤਾਂ ਕੋ ਆਵੈ ਰਾਸ, ਆਪ ਛੁਟੈ ਨਹਿ ਛੁਟੀਐ ਨਾਨਕ ਬਚਨ ਬਿਨਾਸ। ਸਤਿਗੁਰ ਸਮਝਾ ਰਹੇ ਨੇ ਕਿ ਤੂੰ ਮਾਸ ਤੋਂ ਕਿੱਥੋਂ ਤੱਕ ਬਚ ਜਾਏਗਾ, ਤੇਰੇ ਤੇ ਹੋਂਦ ਹੀ ਮਾਸ ਦੇ ਨਾਲ ਹੈ। ਪਹਿਲਾਂ ਮਾਸੋਂ ਨਿੰਮਿਆ, ਪਿਤਾ ਦੇ ਵੀਰੇ ਨਾਲ ਬਣਿਆ ਤੂੰ, ਔਰ ਉਹ ਵੀ ਮਾਸ ਹੈ ਸਰੀਰ ਦੇ ਅੰਦਰੋਂ ਮਾਸ ਤੇ ਚਰਬੀ ਦੇ ਕੁਝ ਹਿੱਸੇ ਢਲ ਕੇ ਤੇ ਵੀਰ ਬਣਦਾ ਜਿਹਦੇ ਨਾਲ ਤੇਰੀ ਉਤਪਤੀ ਹੁੰਦੀ ਹੈ। ਪਹਿਲਾਂ ਮਾਸੋਂ ਨਿੰਮਿਆ, ਹੋਂਦ ਹੀ ਉੱਥੋਂ ਸ਼ੁਰੂ ਹੋਈ ਤੇਰੀ, ਤੇ ਫਿਰ ਮਾਂ ਦੇ ਪੇਟ ਦੇ ਵਿੱਚ ਮਾਸ ਦੇ ਅੰਦਰ ਹੀ ਤੇਰਾ ਵਾਸ ਹੈ, ਉੱਥੇ ਹੀ ਤੂੰ ਬਣਨਾ ਸ਼ੁਰੂ ਹੋਇਆ, ਤੇਰੀ ਹੋਂਦ ਬਣਨੀ ਸ਼ੁਰੂ ਹੋਈ। ਜਦੋਂ ਤੇਰਾ ਸਰੀਰ ਥੋੜ੍ਹਾ ਬਣਨਾ ਸ਼ੁਰੂ ਹੋਇਆ, ਉਹਦੇ ਵਿੱਚ ਜਿੰਦ ਪਾਈ ਅਕਾਲ ਪੁਰਖ ਨੇ, ਜੀਉ ਪਾਏ ਮਾਸ ਮੂੰਹ ਮਿਲਿਆ। ਸਭ ਤੋਂ ਪਹਿਲਾਂ ਕੀ ਮਿਲਿਆ? ਤੇਰੇ ਮੂੰਹ ਦੇ ਵਿੱਚ ਜੀਭ ਮਾਸ ਦੀ, ਤੇਰੇ ਮੂੰਹ ਦੇ ਵਿੱਚ ਤੇ ਮਾਸ ਜਿਹੜਾ ਹੈ ਉਹ ਤੇਰੀ ਹੋਂਦ ਬਣਦੇ ਨਾਲ ਹੀ ਜਿਹੜਾ ਪਾਤਾ ਹੈ। ਹੱਡ ਚੰਮ ਤਨ ਮਾਸ, ਤੇਰਾ ਹੱਡ ਚੰਮ ਸਰੀਰ ਇਹ ਸਭ ਮਾਸ ਦੇ ਹੀ ਨੇ। ਮਾਸੋਂ ਬਾਹਰ ਕੱਢਿਆ, ਜਦੋਂ ਤੂੰ ਜੰਮ ਪਿਆ ਉੱਥੋਂ ਬਾਹਰ ਕੱਢ ਲਿਆ ਤੈਨੂੰ, ਮਾਸ ਬਾਹਰ ਕੱਢਿਆ, ਤੇ ਸਭ ਤੋਂ ਪਹਿਲਾਂ ਭੋਜਨ ਕਿਹੜਾ ਮਿਲਿਆ? ਮੰਮਾ ਮਾਸ ਗਿਰਾਸ, ਮਾਂ ਦਾ ਦੁੱਧ ਮਿਲਿਆ, ਉਹ ਮਾਸ ਤੂੰ ਮੂੰਹ 'ਚ ਪਾਇਆ ਤਾਂ ਤੈਨੂੰ ਭੋਜਨ ਮਿਲਿਆ। ਪਹਿਲੀ ਗਰਾਹੀ ਜਿਹੜੀ ਤੈਨੂੰ ਮਿਲੀ ਹੈ ਨਾ, ਉਹ ਮਾਸ ਦੀ ਮਿਲੀ ਹੈ।
ਮੂੰਹ ਮਾਸੇ ਕਾ, ਜੀਭ ਮਾਸੇ ਕੀ, ਮਾਸੇ ਅੰਦਰ ਸਾਸ। ਤੇਰਾ ਮੂੰਹ ਵੀ ਮਾਸ ਦਾ ਹੈ, ਜਿਹਦੇ ਨਾਲ ਖਾਣਾ ਸਭ ਕੁਝ, ਜੀਭ ਵੀ ਮਾਸ ਦੀ ਹੈ, ਤੇ ਮਾਸ ਦੇ ਅੰਦਰ ਹੀ ਤੇਰਾ ਸਾਹ ਚੱਲਦਾ ਪਿਆ। ਸਾਰਾ ਸਰੀਰ ਮਾਸ ਦਾ, ਇਹਦੇ ਅੰਦਰ ਸਾਹ ਚੱਲਦਾ ਪਿਆ, ਇਹਦੇ ਨਾਲ ਜ਼ਿੰਦਗੀ ਚੱਲਦੀ ਪਈ ਹੈ। ਜ਼ਿੰਦਗੀ ਦਾ ਆਧਾਰ ਮਾਸ ਹੈ। ਅੱਗੋਂ ਸਾਰਾ ਸਿਲਸਿਲਾ ਮਾਸ ਨਾਲ ਹੀ ਚੱਲਦਾ ਪਿਆ। ਮਾਸੋਂ ਹੀ ਮਾਸ ਉਪਜੈ। ਇਹ ਮਾਸ ਤੋਂ ਹੀ ਅੱਗੋਂ ਹੋਰ ਸੰਤਾਨ ਪੈਦਾ ਹੁੰਦੀ, ਉਹ ਵੀ ਮਾਸ ਪੈਦਾ ਹੁੰਦੀ ਹੈ। ਮਾਸੋਂ ਹੀ ਮਾਸ ਉਪਜੈ। ਸਾਰੇ ਰਿਸ਼ਤੇਦਾਰੀਆਂ ਮਾਸ ਤੋਂ ਹੀ ਚੱਲਦੀਆਂ ਨੇ। ਮਾਸੋਂ ਸਭੈ ਸਾਕ, ਸਾਰੀਆਂ ਰਿਸ਼ਤੇਦਾਰੀਆਂ, ਸਾਰੇ ਸਾਕ ਜਿਹੜੇ ਨੇ ਇਹ ਮਾਸ ਤੋਂ ਹੀ ਚੱਲਦੇ ਨੇ। ਹੁਣ ਸਤਿਗੁਰੂ ਕਹਿੰਦੇ ਨੇ ਸਾਰੀ ਸਮੱਸਿਆ ਪਤਾ ਕੀ ਹੈ? ਤੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ। ਮਾਸੋਂ ਸਤਿਗੁਰ ਮਿਲਿਆ ਹੁਕਮ ਬੁੱਝੀਐ, ਤਾਂ ਕਉ ਆਵੈ ਰਾਸ। ਭਲਿਆ ਜੇ ਗੁਰੂ ਦੀ ਵਿਚਾਰ ਕਰੇਗਾ, ਗੁਰੂ ਦੇ ਸ਼ਬਦ ਦੀ ਵਿਚਾਰ ਕਰੇਗਾ, ਗੁਰਬਾਣੀ ਦਾ ਸਹੀ ਭਾਵ ਸਮਝੇਗਾ, ਗੁਰੂ ਨਾਲ ਮਿਲਾਪ ਕਰੇਗਾ। ਇਹੀ ਹੈ ਗੁਰੂ ਨਾਲ ਮਿਲਾਪ ਕੀ ਹੈ? ਗੁਰੂ ਨਾਲ ਮਿਲਾਪ ਹੈ ਸਤਿਗੁਰੂ ਦੀ ਬਾਣੀ ਨੂੰ ਪੜ੍ਹਨਾ, ਸਮਝਣਾ, ਵਿਚਾਰਨਾ ਤੇ ਉਹਨੂੰ ਜੀਵਨ ਚ ਅਪਣਾਉਣਾ। ਜਿੰਨਾ ਚਿਰ ਇਹ ਕੰਮ ਨਹੀਂ ਹੋਇਆ, ਗੁਰਬਾਣੀ ਪੜ੍ਹੀ ਨਹੀਂ, ਪੜ੍ਹ ਕੇ ਸਮਝੀ ਨਹੀਂ, ਵਿਚਾਰੀ ਨਹੀਂ, ਉਹਨੂੰ ਜੀਵਨ 'ਚ ਨਹੀਂ ਅਪਣਾਇਆ, ਗੁਰੂ ਨਾਲ ਮਿਲਾਪ ਨਹੀਂ ਹੋਇਆ। ਗੁਰੂ ਨਾਲ ਮਿਲਾਪ ਕਰਨ ਦਾ ਇੱਕੋ ਇੱਕ ਤਰੀਕਾ ਹੈ ਕਿ ਗੁਰੂ ਦੀ ਬਾਣੀ ਉਹਨੂੰ ਪੜ੍ਹੀਏ, ਸਮਝੀਏ, ਵਿਚਾਰੀਏ ਤੇ ਫਿਰ ਜੀਵਨ 'ਚ ਅਪਣਾ ਲਈਏ। ਇੱਥੇ ਵੀ ਮਿਲਾਪ ਦੀ ਗੱਲ ਕਰ ਰਹੇ ਨੇ ਸਤਿਗੁਰ। ਸਤਿਗੁਰ ਮਿਲਿਆ ਹੁਕਮ ਬੁੱਝੀਐ। ਫਿਰ ਇਹ ਸਮਝ ਲੱਗ ਜਾਂਦੀ ਹੈ ਕਿ ਅਕਾਲ ਪੁਰਖ ਨੇ ਸਾਰਾ ਖੇਲ ਹੀ ਮਾਸ ਦਾ ਬਣਾਇਆ ਪਿਆ, ਸਾਰਾ ਸਿਲਸਿਲਾ ਹੀ ਮਾਸ ਦਾ ਚੱਲ ਰਿਹਾ। ਤਾਂ ਕੋ ਆਵੈ ਰਾਸ। ਫਿਰ ਭਰਮ ਨਿਕਲਦੇ ਨੇ, ਫਿਰ ਭਰਮਾਂ ਦਾ ਨਾਸ ਹੁੰਦਾ ਹੈ। ਆਪ ਛੁੱਟੇ ਨਹਿ ਛੁੱਟੀਐ, ਨਾਨਕ ਬਚਨ ਬਿਨਾਸ। ਜਿੰਨਾ ਚਿਰ ਗੁਰੂ ਦੇ ਸ਼ਬਦ ਦੀ ਵਿਚਾਰ ਨਹੀਂ ਕੀਤੀ ਜਾਂਦੀ, ਜਿੰਨਾ ਚਿਰ ਗੁਰਮਤਿ ਦੇ ਮੂਲ ਸਿਧਾਂਤ ਨੂੰ ਨਹੀਂ ਸਮਝਿਆ ਜਾਂਦਾ ਕਿ ਸਾਰੀ ਅਕਾਲ ਪੁਰਖ ਦਾ ਬਣਾਇਆ ਹੋਇਆ ਖੇਲ ਹੈ, ਉਹਦਾ ਰਚਿਆ ਹੋਇਆ ਰਚਨ ਹੈ, ਜਿਹਦੇ ਵਿੱਚ ਉਹਨੇ ਸਿਲਸਿਲਾ ਬਣਾਇਆ ਕਿ ਜੀ ਜੀ ਨੂੰ ਖਾ ਕੇ ਜੀ ਰਿਹਾ, ਓਨਾ ਚਿਰ ਭਰਮਾਂ ਦਾ ਨਾਸ ਨਹੀਂ ਹੋ ਸਕਦਾ। ਨਾਨਕ ਬਚਨ ਬਿਨਾਸ਼। ਫਿਰ ਫਾਲਤੂ ਦੀਆਂ ਗੱਲਾਂ ਨੇ, ਬਹਿਸਬਾਜ਼ੀ ਹੈ, ਜਿੰਨਾ ਮਰਜ਼ੀ ਬਹਿਸੀ ਜਾਓ।
ਜੇ ਸਾਡੇ ਮਨ ਦੇ ਵਿੱਚ ਭਰਮ ਪੱਕਾ ਹੋਇਆ ਹੋਇਆ, ਅਸੀਂ ਆਪਣੀ ਧਾਰਨਾ ਪੱਕੀ ਕੀਤੀ ਹੋਈ ਹੈ, ਉਹ 'ਤੇ ਬਹਿਸੀ ਜਾਂਦੇ ਹਾਂ, ਉਹਦੇ ਵਿੱਚੋਂ ਤਾਂ ਕੁਝ ਨਹੀਂ ਨਿਕਲਣਾ, ਉਹ 'ਚੋਂ ਕੁਝ ਪ੍ਰਾਪਤ ਨਹੀਂ ਹੋਣਾ। ਨਾ ਆਪ ਉਹਨਾਂ ਭਰਮਾਂ ਤੋਂ ਨਿਕਲ ਸਕਾਂਗੇ ਅਤੇ ਨਾ ਦੂਜੇ ਨੂੰ ਨਿਕਲ ਨਿਕਲਣ ਦਿਆਂਗੇ। ਇਹ ਤੇ ਸਤਿਗੁਰੂ ਦੇ ਅਟਲ ਨੇਮਾਂ ਨੂੰ ਸਮਝਣ ਨਾਲ ਹੀ ਭਰਮਾਂ ਦਾ ਨਾਸ ਹੋਣਾ ਹੈ। ਇੱਥੇ ਇੱਕ ਸਵਾਲ ਆ ਰਿਹਾ ਹੋਏਗਾ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਕਹੀਆਂ ਨੇ, ਅਸੀਂ ਕੋਈ ਉਹਨਾਂ ਨੂੰ ਖਾਂਦੇ ਥੋੜ੍ਹੇ ਹਾਂ। ਸਭ ਤੋਂ ਪਹਿਲੀ ਤੇ ਸਟੇਜ ਇਹੀ ਹੈ ਕਿ ਮਾਸ ਬਾਰੇ ਭਰਮ ਨਿਕਲੇ ਸਾਡਾ। ਜਿਹੜੀ ਨਫ਼ਰਤ ਪੈਦਾ ਕੀਤੀ ਗਈ ਹੈ ਸਾਡੇ ਮਨਾਂ ਦੇ ਵਿੱਚ, ਸਾਡੀ ਮਾਨਸਿਕਤਾ ਦੇ ਵਿੱਚ ਨਫ਼ਰਤ ਭਰ ਦਿੱਤੀ ਗਈ ਹੈ, ਉਹ ਖਤਮ ਹੋਵੇ। ਔਰ ਦੂਜਾ ਜਿਹੜਾ ਸ਼ਲੋਕ ਹੈ ਨਾ, ਜਿਹੜਾ ਕੱਲ੍ਹ ਤੋਂ ਅਸੀਂ ਵਿਚਾਰਨਾ ਸ਼ੁਰੂ ਕਰਾਂਗੇ, ਦੋ ਦਿਨ ਵਿਚਾਰਾਂਗੇ, ਉੱਥੇ ਤੇ ਸਤਿਗੁਰੂ ਨੇ ਖਾਣ ਬਾਰੇ ਹੀ ਸਾਰੀ ਗੱਲ ਸਮਝਾਈ ਹੈ। ਇੱਥੇ ਉਹ ਬ੍ਰਾਹਮਣ ਦਾ ਪਾਇਆ ਹੋਇਆ ਭਰਮ ਜਿਹੜਾ, ਉਹਦਾ ਪਹਿਲਾਂ ਨਾਸ ਕੀਤਾ ਹੈ। ਆਪਾਂ ਕੱਲ੍ਹ ਦੇ ਵਿਚਾਰ ਵੀ ਨਾਲ ਕਰ ਲਈਏ, ਫਿਰ ਗੱਲ ਬਹੁਤ ਸਪਸ਼ਟ ਹੋ ਜਾਏਗੀ। ਇੰਨਾ ਸਪਸ਼ਟ ਨੇ ਇਹ ਦੋ ਸ਼ਲੋਕ ਕਿ ਕੋਈ ਭਰਮ ਬਾਕੀ ਰਹਿ ਹੀ ਨਹੀਂ ਜਾਂਦਾ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।